ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਤੁਹਾਨੂੰ ਦਿਖਾਉਣਾ ਹੈ ਹੈਂਡ ਵਰਕ ਦੇ ਸੂਟ, ਜੋ ਕਿ ਆਪਾਂ ਵੈਲਵਟ ਦੇ ਉੱਪਰ ਰੈਡੀ ਕੀਤੇ ਨੇਗੇ ਤੇ ਆਪਣੇ ਖੁਦ ਫੈਮਿਲੀ ਦੇ ਸੂਟ ਨੇਗੇ, ਘਰਦਿਆਂ ਦੇ ਤੇ ਬੱਚਿਆਂ ਦੇ ਵੀ ਤੇ ਮੰਮੀ ਦਾ ਵੀ ਤੇ ਮੇਰਾ ਆਪਣਾ ਵੀ। ਮੈਂ ਤੁਹਾਨੂੰ ਸਾਰੇ ਦਿਖਾਉਂਗੀ ਤੇ ਤੁਸੀਂ ਕਿਸ ਤਰ੍ਹਾਂ ਰੈਡੀ ਕਰਵਾ ਸਕਦੇ ਹੋਗੇ, ਉਹ ਮੈਂ ਤੁਹਾਨੂੰ ਡਿਟੇਲ ਦੱਸੂੰਗੀ। ਜਿਹੜਾ ਇਹ ਸੂਟ ਆਪਾਂ ਰੈਡੀ ਕੀਤਾ, ਇਹ ਸੈਮੀ ਵੈਲਵਟ ਦੇ ਉੱਪਰ ਕੀਤਾ ਹੈਗਾ। ਜੇ ਤੁਸੀਂ ਫੁੱਲ ਪਿਓਰ ਤੇ ਕਰਵਾਉਣਾ ਚਾਹੁੰਦੇ ਹੋ, ਫੁੱਲ ਪਿਓਰ ਦੇ ਵਿੱਚ ਕਲਰ ਹੈਗਾ। ਇਹ ਜਿਹੜਾ ਵਰਕ ਹੋਇਆ ਹੋਇਆ ਸਾਰਾ ਹੈਂਡ ਦਾ ਹੋਇਆ ਹੈਗਾ। ਤੁਸੀਂ ਕੰਮ ਦੀ ਫਿਨਿਸ਼ਿੰਗ ਦੇਖ ਸਕਦੇ ਹੋਗੇ। ਲਓ ਜੀ, ਠੀਕ ਹੈ ਜੀ। ਨੈਕ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ, ਸੈਂਟਰ ਪੈਨਲ ਨੇਗੇ, ਘੇਰੇ ਦੇ ਉੱਪਰ ਵੀ ਵਰਕ ਕੀਤਾ ਹੋਇਆ, ਵਿਦ ਮੂਰੀ ਦੇ ਉੱਪਰ ਆ ਜਾਊਗਾ। ਜੇ ਤੁਸੀਂ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ ਕੋਈ ਵੀ ਸੂਟ ਤੇ। ਤੁਸੀਂ ਜੇ ਵੈਲਵਟ ਤੇ ਨਹੀਂ ਰੈਡੀ ਕਰਵਾਉਣਾ, ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਤੇ ਇਹ ਹੈਗਾ ਜੀ ਦੁਪੱਟਾ, ਇਹਦੇ ਨਾਲ ਇਸ ਤਰ੍ਹਾਂ ਆਪਾਂ ਲਾਈਨ ਵਾਲਾ ਦੁਪੱਟਾ ਰੱਖਿਆ ਹੈਗਾ। ਬਹੁਤ ਜ਼ਿਆਦਾ ਸੋਹਣੀ ਸੂਟ ਦੀ ਗ੍ਰੇਸ ਆ ਰਹੀ ਹੈਗੀ। ਤੁਸੀਂ ਵੀ ਇਸ ਤਰ੍ਹਾਂ ਲਾਈਨ ਵਾਲਾ ਦੁਪੱਟਾ ਰੱਖ ਕੇ ਰੈਡੀ ਕਰਵਾ ਸਕਦੇ ਹੋਗੇ ਸੂਟ। ਲਓ ਜੀ, ਇਸ ਤੋਂ ਬਾਅਦ ਹੈਗੇ ਨੇ ਜੀ ਦੋਨੇ ਬੇਟੀਆਂ ਦੇ ਸੂਟ ਨੇਗੇ। ਇਹ ਆਪਾਂ ਫੁੱਲ ਪਿਓਰ ਵੈਲਵਟ ਦੇ ਉੱਪਰ ਰੈਡੀ ਕੀਤੇ ਨੇਗੇ, ਜੋ ਕਿ ਸੇਮ ਸੂਟ ਅਸੀਂ ਮਦਰ ਡਾਟਰ ਦਾ ਮਤਲਬ ਕੰਬੋ ਰੈਡੀ ਕੀਤਾ ਹੋਇਆ ਹੈਗਾ ਅਸੀਂ ਤਿੰਨਾਂ ਨੇ। ਲਓ ਜੀ, ਨੈਕ ਦਾ ਸਟਾਈਲ ਤੁਸੀਂ ਦੇਖ ਸਕਦੇ ਹੋਗੇ। ਜਿਸ ਤਰ੍ਹਾਂ ਕਿ ਤੁਸੀਂ ਆਪਣੇ ਬੱਚਿਆਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਸ ਤਰ੍ਹਾਂ ਰੈਡੀ ਕਰਵਾ ਸਕਦੇ ਹੋ। ਘੇਰਾ ਵਰਕ ਆ ਜਾਊਗਾ ਤੇ ਵਿਦ ਮੂਹਰੀਆਂ ਤੇ ਪੌਂਚਿਆਂ ਦੇ ਉੱਪਰ ਕੰਮ ਕੀਤਾ ਹੋਇਆ। ਠੀਕ ਹੈ ਜੀ। ਦੁਪੱਟੇ ਆਪਾਂ ਇਹਦੇ ਨਾਲ ਇਕੱਲੇ ਟਵਿੱਲ ਦੇ ਆਪਾਂ ਰੈਡੀ ਕਰਵਾਏ ਸੀਗੇ। ਬਹੁਤ ਹੀ ਜ਼ਿਆਦਾ ਸੋਹਣੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਦਿੱਤੀ ਹੈਗੀ। ਵਿੱਚ ਆਪਾਂ ਲਾਈਨਾਂ ਵਗੈਰਾ ਹਨਾ ਪਾਈਆਂ ਨੇਗੀਆਂ ਗੋਟੇ ਦੀਆਂ। ਲਓ ਜੀ, ਇਸ ਤਰ੍ਹਾਂ ਹਾਂ, ਇਹ ਬਾਹਾਂ ਦੇ ਉੱਪਰ ਵਰਕ ਆ ਜਾਊਗਾ ਤੇ ਫਿਨਿਸ਼ਿੰਗ ਪੱਟੀ ਲਗਾ ਕੇ ਆਪਾਂ ਸੂਟ ਨੂੰ ਆਪਾਂ ਰੈਡੀ ਕੀਤਾ ਹੈਗਾ। ਵਿੱਚ ਆਪਾਂ ਦੇਖੋ ਹਨਾ ਸਿੱਪੀ ਹੈ ਜਿਹੜੀ ਕਲਰਫੁੱਲ ਆਪਾਂ ਪਾਈ ਹੈਗੀ ਵਿੱਚ। ਲਓ ਜੀ, ਤੁਸੀਂ ਆਪਣੇ ਬੱਚਿਆਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਹ ਵਾਲੇ ਡਿਜ਼ਾਈਨ ਦੋਨੋਂ ਹਨਾ ਦੇ ਸਕਦੇ ਹੋਗੇ। ਵੈਲਵਟ ਦੇ ਉੱਪਰ, ਕਰੇਪ ਦੇ ਉੱਪਰ, ਕੋਈ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੇ ਹੋ, ਦੇ ਸਕਦੇ ਹੋਗੇ। ਹਾਂਜੀ, ਮੈਂ ਵੀ ਖੁਦ ਹਨਾ ਜਿਹੜਾ ਸੂਟ ਅੱਜ ਵੀਅਰ ਕੀਤਾ ਹੋਇਆ ਹੈਗਾ, ਸੇਮ ਆਪਣੀਆਂ ਬੇਟੀਆਂ ਨਾਲ ਦਾ ਵੀਅਰ ਕੀਤਾ ਹੈਗਾ। ਇਹ ਅਸੀਂ ਫੁੱਲ ਪਿਓਰ ਵੈਲਵਟ ਦੇ ਉੱਪਰ ਰੈਡੀ ਕੀਤੇ ਨੇਗੇ। ਇਸ ਤਰ੍ਹਾਂ ਦੇਖੋ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ, ਵਿੱਚ ਪਰਲ ਵਰਕ ਹੈਗਾ, ਕਲਰਫੁੱਲ ਆਪਾਂ ਵਰਕ ਕੀਤਾ ਹੈਗਾ ਤੇ ਨੈਕ ਦਾ ਸਟਾਈਲ ਹਨਾ ਤੁਸੀਂ ਦੇਖ ਸਕਦੇ ਹੋਗੇ। ਬੱਚਿਆਂ ਦੇ ਅਕੋਰਡਿੰਗ ਜਿਹੜੇ ਸੂਟ ਨੇਗੇ ਉਹ ਆਪਾਂ ਥੋੜੇ ਜਿਹੇ ਹਲਕੇ ਵਰਕ ਦੇ ਰੱਖੇ ਨੇਗੇ। ਘੇਰਾ ਤੁਸੀਂ ਦੇਖ ਸਕਦੇ ਹੋ, ਵਿਦ ਬਾਟਮ ਦੇ ਉੱਪਰ ਕੰਮ ਕੀਤਾ ਹੋਇਆ। ਠੀਕ ਹੈ ਜੀ। ਤੇ ਦੁਪੱਟਾ ਮੈਂ ਫੁੱਲ ਪਿਓਰ ਔਰਗੈਂਜ਼ਾ ਦਾ ਰੱਖਿਆ ਹੈਗਾ ਤੇ ਨਾਲ ਆਪਾਂ ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਲਗਾ ਕੇ ਵਿਦ ਆਪਾਂ ਗੋਟਾ ਲਗਾਇਆ ਹੈਗਾ ਨਾਲ। ਸੇਮ ਹੀ ਬੱਚਿਆਂ ਦੇ ਇਦਾਂ ਹੀ ਸੂਟ ਹੈਗਾ ਜਿਹੜਾ ਰੈਡੀ ਕੀਤਾ ਸੀਗਾ। ਇਹ ਤੁਸੀਂ ਕੋਈ ਵੀ ਮਤਲਬ ਫੈਬਰਿਕ ਤੇ ਕਰਵਾ ਸਕਦੇ ਹੋ, ਕੋਈ ਵੀ ਕਲਰ ਤੇ ਕਰਵਾ ਸਕਦੇ ਹੋਗੇ। ਤੇ ਦੋ ਸੂਟ ਆਪਾਂ ਤੁਹਾਨੂੰ ਹੋਰ ਦਿਖਾਉਣੇ ਆਂਗੇ। ਇਹਦੇ ਨਾਲ ਦੇ ਸੂਟ ਨੇਗੇ ਜਿਹੜੇ ਰੈਡੀ ਹੋਣ ਲਈ ਗਏ ਨੇਗੇ, ਸੇਮ ਇਹ ਵਾਲੇ ਸੂਟ। ਲਓ ਜੀ, ਕਾਫੀ ਭੈਣਾਂ ਇਹ ਸੂਟ ਦੇ ਆਰਡਰ ਦੇ ਚੁੱਕੀਆਂ ਨੇਗੇ। ਆਪਾਂ ਪੂਰਾ ਥਾਨ ਹੈ ਜਿਹੜਾ ਲੈ ਆਏ ਆਂਗੇ ਇਹ ਵਾਲੇ ਕਲਰ ਦਾ ਸੇਮ। ਇਹਦੇ ਉੱਪਰ ਆਪਾਂ ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋਵੋਗੇ, ਤੇ ਵਿਦ ਵਿੱਚ ਛੋਟੀ ਛੋਟੀ ਬੂਟੀ ਹੈਗੀ ਤੇ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ। ਬਾਹਾਂ ਦੇ ਆਪਾਂ ਥੋੜਾ ਜਿਹਾ ਹੈਵੀ ਵਰਕ ਰੱਖਿਆ ਹੈਗਾ ਤੇ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ। ਤੇ ਨਾਲ ਆਪਾਂ ਫੁੱਲ ਪਿਓਰ ਸੌਰੀ ਚਨੌਨ ਦਾ, ਕਮਲ ਚਨੌਨ ਦਾ ਦੁਪੱਟਾ ਰੱਖਿਆ ਹੈਗਾ। ਤੇ ਇਸ ਤਰ੍ਹਾਂ ਆਪਾਂ ਫਿਨਿਸ਼ਿੰਗ ਪੱਟੀ ਲਗਾਈ ਹੈਗੀ ਤੇ ਵਿਦ ਆਪਾਂ ਲੇਸ ਦਿੱਤੀ ਹੈਗੀ, ਆਹ ਸੌਰੀ ਗੋਟਾ ਲਗਾਇਆ ਹੈਗਾ। ਤੇ ਵਿੱਚ ਸੈਂਟਰ ਦੇ ਵਿੱਚ ਛਟੀਆਂ, ਮਤਲਬ ਉਸ ਤਰ੍ਹਾਂ ਆਪਾਂ ਡਿਜ਼ਾਈਨ ਦਿੱਤਾ ਹੈਗਾ ਲਾਈਨਾਂ ਪਾ ਕੇ। ਫਿਰ ਇਸ ਤੋਂ ਬਾਅਦ ਹੈਗਾ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਪੀਸ ਇਹ ਵਾਲਾ ਹੈਂਡ ਦੇ ਵਿੱਚ ਰੈਡੀ ਹੋਇਆ ਹੈਗਾ। ਇਹ ਵਾਲਾ ਤੁਸੀਂ ਵਰਕ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ। ਫੋਰ ਸਾਈਡ ਆਪਾਂ ਸਾਰੀ ਲੇਸ ਲਗਾਈ ਹੈਗੀ ਗੋਲਡਨ ਟੱਚ ਦੇ ਵਿੱਚ। ਤੇ ਇਸ ਤਰ੍ਹਾਂ ਸਾਰਾ ਮਤਲਬ ਸੂਟ ਆ ਜਿਹੜਾ ਵਰਕ ਕੀਤਾ ਹੋਇਆ ਹੈਗਾ। ਤੇ ਵਿਦ ਬਾਹਾਂ ਸਲੀਵਸ ਦੇ ਉੱਪਰ ਤੁਸੀਂ ਕੰਮ ਦੇਖ ਸਕਦੇ ਹੋਗੇ। ਤੇ ਬਹੁਤ ਸੋਹਣੀ ਆਪਾਂ ਦੇਖੋ ਨਾ ਲੇਸ ਦੀ ਫਿਨਿਸ਼ਿੰਗ ਦਿੱਤੀ ਹੈਗੀ ਇਸ ਤਰ੍ਹਾਂ ਹਨਾ। ਤੇ ਬਾਟਮ ਦੇ ਉੱਪਰ ਕੋਈ ਵੀ ਵਰਕ ਨਹੀਂ ਹੈਗਾ। ਦੁਪੱਟਾ ਹੈਗਾ ਇਹਦੇ ਨਾਲ ਆਪਾਂ ਟਵਿਲ ਦਾ ਰੱਖਿਆ ਹੈਗਾ ਤੇ ਵਿਦ ਆਪਾਂ ਨਾਲ ਗੋਟਾ ਲਗਾਇਆ ਹੈਗਾ। ਗੋਟਾ ਵੀ ਬਹੁਤ ਹੀ ਜ਼ਿਆਦਾ ਸੋਹਣਾ ਗੋਟਾ ਲਗਾਇਆ ਹੈਗਾ। ਇਹ ਤੁਸੀਂ ਕੋਈ ਵੀ ਫੈਬਰਿਕ, ਕੋਈ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ ਅੱਜ ਵਾਲੇ ਸੂਟ। ਜੇ ਤੁਹਾਨੂੰ ਸਾਡੇ ਸੂਟ ਵਧੀਆ ਲੱਗੇ ਤਾਂ ਕਮੈਂਟ ਜ਼ਰੂਰ ਕਰਿਓ ਸੋਹਣਾ ਜਾਂ ਕਿਵੇਂ ਦੇ ਲੱਗੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।